ਮੇਰੀ ਡਿਊਟੀ ਲਾਉਂਦੀ ਆ, ਉਹ ਪਾਰਟੀ ਤੈਅ ਕਰੂਗੀ, ਪਰ ਮੈਂ ਚੋਣ ਜਿਹੜੀ ਆ ਉਹ ਐਮਐਲਏ ਦੀ ਇੱਕ ਝੱਟ ਜ਼ਰੂਰ ਦੇਖਣੀ ਆ, ਕਿਉਂਕਿ ਅਸੀਂ ਰਿਟਾਇਰਮੈਂਟ ਤੇ ਆ ਗਏ।
ਬੋਲੇ ਸੋ ਨਿਹਾਲ।
ਰਿਟਾਇਰ ਹੋ ਜਾਂਦਾ ਤੇ ਮੈਂ ਪਿਛਲੇ ਸਾਲ ਜਿਹੜੇ ਅਕਤੂਬਰ ਦੇ ਰਿਟਾਇਰ ਹੁੰਦੇ ਆ ਤੇ ਇਹ ਚਲੋ ਮੈਂ ਤੁਹਾਨੂੰ ਤਮੰਨਾ, ਕਿਉਂਕਿ ਇਹ ਗੱਲਾਂ ਜਿਹੜੀਆਂ ਮੈਂ ਕਰ ਰਿਹਾ, ਕੋਈ ਮੇਰੇ ਵੱਲੋਂ ਜਾਂ ਮੰਤਰੀ ਸਾਹਿਬ ਨੇ ਜਾਂ ਕਿਸੇ ਹੋਰ ਨਹੀਂ, ਮੇਰੀ ਇਹ ਤਮੰਨਾ ਤੇ ਮੈਂ ਚੋਣ ਲੜੂੰਗਾ। ਤਿਆਰੀ ਮੈਂ ਆਪਣੀ ਸਟਾਰਟ ਕਰਤੀ ਤੇ ਮੈਂ ਤੁਹਾਡੀ ਸਾਰਿਆਂ ਦੀ ਉਮੀਦ ਕਰੂੰਗਾ ਵੀ ਤੁਸੀਂ ਜਿਵੇਂ ਮੈਨੂੰ, ਤਾਂ ਹੀ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੇ, ਜਿਵੇਂ ਤੁਸੀਂ ਮੇਰਾ ਪਹਿਲਾਂ ਸਾਥ ਦਿੱਤਾ। ਗੱਲ ਇਹ ਆ ਵੀ ਕਾਂਗਰਸ ਪਾਰਟੀ ਦੀ 4 ਸਾਲ ਦੀ ਨਹੀਂ, ਮੈਂ 38 ਸਾਲ ਤੋਂ ਪਾਰਟੀ ਦੀ ਸੇਵਾ ਕਰਦਾ ਰਿਹਾ, ਵੱਖਰੇ ਵੱਖਰੇ ਅਹੁਦਿਆਂ ਤੇ ਰਹਿ ਕੇ ਜਿਹੜਾ ਕੰਮ ਕੀਤਾ। ਜਿਹੜਾ ਉਰੇ ਬੁਲਾਉਣ ਦੀ ਗੱਲ ਆ, ਪਹਿਲਾਂ ਵੀ ਪਰਿਵਾਰ ਵਿੱਚ ਆਉਂਦਾ ਹੁੰਦਾ ਸੀ, ਅੱਜ ਵੀ ਪਰਿਵਾਰ 'ਚ ਆਇਆ, ਪਹਿਲਾਂ ਵੀ ਇੰਨਾ ਹੀ ਸਤਿਕਾਰ ਮਿਲਦਾ ਸੀ। ਇਸੇ ਤਰ੍ਹਾਂ ਮੈਂ ਪਾਰਟੀ ਨੂੰ ਤਕੜਾ ਕਰਨ ਵਾਸਤੇ ਦਿਨ ਰਾਤ ਮਿਹਨਤ ਕਰੂੰ। ਅੱਜ ਦੀ ਜਿਹੜੀ ਮੈਂ ਇਹਨੂੰ ਜਿਹੜਾ ਨਾਂ ਦਊਂਗਾ ਵੀ ਉਹ ਜਿਹੜਾ ਮਿਸ਼ਨ ਸਾਡਾ 2027 ਆ, ਸਾਡੀ ਉਹੀ ਅੱਜ ਸ਼ੁਰੂਆਤ ਅਸੀਂ ਕਰ ਰਹੇ ਹਾਂ ਤੇ ਅਸੀਂ 2027 ਦੇ ਵਿੱਚ ਕਾਂਗਰਸ ਪਾਰਟੀ ਨੂੰ ਜਿਹੜੀ ਸਰਕਾਰ ਲੈ ਕੇ ਆਉਣੀ ਆ ਤੇ ਅਸੀਂ ਤਕੜੇ ਹੋ ਕੇ, ਸਰਦਾਰ ਸਾਧੂ ਸਿੰਘ ਜੀ ਖੜੇ ਨੇ ਤੇ ਇਹਨਾਂ ਨੂੰ ਅਸੀਂ ਇੱਥੋਂ ਪੂਰਾ ਤਕੜਾ ਕਰਕੇ ਜਿਤਾਉਣਾ।
ਮਹੀਨੇ 'ਚ ਇੱਕ ਅੱਧੀ ਮੀਟਿੰਗ ਇੱਥੇ ਹੁੰਦੀ ਹੈ, ਪਰ ਇਹ ਜਿਹੜੀ ਮੀਟਿੰਗ ਰੱਖੀ ਹੈ, ਵਿਸ਼ੇਸ਼ ਮਹੰਤ ਜੀ ਦੇ ਸਨਮਾਨ 'ਚ ਮੈਂ ਮੀਟਿੰਗ ਰੱਖੀ ਹੈ। ਸਾਰੇ ਸਾਥੀਆਂ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਗਿਆ ਹੈ। ਔਰ ਕਾਂਗਰਸ ਪਾਰਟੀ ਜਿਵੇਂ 27 ਦੀ ਕਿਹਾ, 27 ਦੀ ਇਹ ਤਿਆਰੀਆਂ ਤਾਂ ਹਮੇਸ਼ਾ ਰਹਿੰਦੀਆਂ ਨੇ। ਕਾਬਲ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ, ਇਹ ਤਾਂ ਸਾਲ ਇੱਕ ਰਹਿ ਗਿਆ ਤੇ ਪਹਿਰੇਦਾਰੀ ਤਾਂ ਦੇਣੀ ਪਏਗੀ।